ਮਹਾਦੇਵ ਫੇਲ ਹੈ, ਮਹਾਦੇਵ ਦੇ ਅਵਤਾਰ, ਉਹ ਜਿਹੜੇ ਸ਼ਿਵ ਦੇ ਅਵਤਾਰ ਨੇ, ਪਰਮੇਸ਼ਰ ਦਾ ਨਾਮ ਸ਼ਿਵ ਹੈ। ਸ਼ਿਵ ਸ਼ਕਤੀ ਆਪ ਉਪਾਇ ਕੇ ਕਰਤਾ, ਆਪੇ ਹੁਕਮ ਵਰਤਾਏ। ਉਹ ਸ਼ਿਵ ਨੂੰ, ਮਹਾਦੇਵ ਨੂੰ ਨਹੀਂ ਸ਼ਿਵ ਮੰਨਦੇ, ਉੱਥੇ ਮਹਾਦੇਵ ਦਾ ਕੋਈ ਰੌਲਾ ਨਹੀਂ।
ਸਦੀਵ ਸਰਬ ਲੋਕ ਕੇ ਕਿਰਪਾਲ ਖਿਆਲ ਮੈਂ ਰਹੇ।
ਸਦੀਵ ਸਰਬ ਲੋਕ ਕੇ ਕਿਰਪਾਲ ਖਿਆਲ ਮੈਂ ਰਹੇ। ਉਹ ਕਿਰਪਾਲ ਐਸਾ ਹੈ, ਸਦਾ ਹੀ ਸਾਰੇ ਲੋਕਾਂ ਦੇ ਖਿਆਲ ਵਿੱਚ ਰਹਿੰਦਾ। ਐਸਾ ਕਿਰਪਾਲੂ ਹੈ, ਸਾਰੇ ਲੋਕਾਂ ਦਾ ਧਿਆਨ ਉੱਧਰ ਰਹਿੰਦਾ, ਉਹਦੇ ਨਾਲ ਜੁੜਿਆ ਰਹਿੰਦਾ। ਹਾਂ,
ਤੁਰੰਤ ਤੁਰੰਤ ਦਰੋਹ ਦੇ ਕੇ ਅਨੰਤ ਭਾਤ ਸੋਧ ਹੈ।
ਤੁਰੰਤ
ਦਰੋਹ ਦੇ ਕੇ
ਦਰੋਹ ਦੇ ਕੇ ਅਨੰਤ ਭਾਂਤ ਸੋਧ ਹੈ।
ਅਨੰਤ ਭਾਤ ਸੋਧ ਹੈ।
ਜਿਹੜੇ ਦੇਹ ਹਿਰਦੇ ਵਿੱਚ ਅਨੇਕਾਂ ਪ੍ਰਕਾਰ ਦੇ ਸਾਡੇ ਔਗੁਣ ਨੇ, ਦੋਖ ਨੇ,
ਦਰੋਹ ਦੇ ਕੇ ਦਰੋਹ
ਦੇਹ ਅੰਦਰ ਹਿਰਦੇ ਨੂੰ ਕਹਿੰਦੇ ਨੇ, ਦੇਹੀ ਗੁਪਤ, ਬਾਹਰਲੀ ਦੇਹੀ ਨਹੀਂ, ਅੰਦਰ ਹੀ ਦੇਹੀ ਦੇ ਜਿਹੜੇ ਰੋਗ ਨੇ, ਦਰੋਹ ਨੇ, ਨੁਕਸ ਨੇ, ਅਨੇਕ ਭਾਂਤ ਨਾਲ ਸਾੜਦਾ ਰਹਿੰਦਾ,
ਦਰੋਹ ਅਨੰਤ ਭਾਂਤ ਸੋ ਦਹੈ
ਸਾੜਦਾ ਰਹਿੰਦਾ। ਦੁੱਖ ਦੇ ਕੇ ਹਿਰਦੇ ਚੋਂ ਸਾਡੇ ਉਹ ਸਾੜਦਾ, ਦੁੱਖ ਦਾਰੂ ਹੈ। ਜਿਵੇਂ ਲੋਹਾ ਭੱਠੀ 'ਚ ਪਾਈਦਾ ਨਾ, ਉਹਨੂੰ ਸ਼ੁੱਧ ਕਰੀਦਾ, ਐ ਸਾਨੂੰ ਆ ਭੱਠੀ ਜਿਹੜੀ ਬਣਾਈ ਹੈ ਨਾ, ਇਹ ਦੁੱਖ ਦਾਰੂ ਦੇ ਕੇ ਅਨੇਕ ਭਾਂਤ ਨਾਲ ਸਾਡੇ ਉਹ ਜਿਹੜੇ ਨੁਕਸ ਨੇ, ਔਗਣ ਨੇ, ਸਾੜਦਾ ਰਹਿੰਦਾ। ਅਨੰਤ ਭਾਂਤ ਸੋ ਦਹੈ, ਦਹਨ ਕਰਦਾ ਰਹਿੰਦਾ।
ਦਹੈ। ਤਉ ਪ੍ਰਸਾਦ ਰੁਆਲ ਛੰਦ। ਰੂਪ ਰੰਗ ਨਾ ਰੇਖ ਰੰਗ ਨਾ ਜਨਮ ਮਰਨ ਵਿਹੀਨ।
ਰੂਪ ਰੰਗ,
ਰੂਪ ਰਾਗ ਨਾ ਰੇਖ ਰੰਗ ਨਾ ਜਨਮ ਮਰਨ ਵਿਹੀਨ।
ਰੂਪ ਰਾਗ ਨਾ ਰੇਖ ਰੰਗ, ਰੰਗ ਤੇ ਗੁੰਮਨ, ਜਨਮ ਮਰਨ ਵਿਹੀਨ।
ਜਨਮ ਮਰਨ ਵਿਹੀਨ,
ਰੂਪ ਨਹੀਂ, ਕੋਈ ਰੇਖ ਨਹੀਂ, ਕੋਈ ਰਾਗ ਨਹੀਂ,
ਰੰਗ ਨੇ।
ਕੋਈ ਰੰਗ ਨਹੀਂ।
ਜਨਮ ਮਰਨ ਵਿਹੀਨ।
ਇਸ ਕਰਕੇ ਜਦ ਇਹ ਚੀਜ਼ਾਂ ਨਹੀਂ ਹਨ ਤਾਂ ਜਨਮ ਮਰਨ ਤੇ ਵਿਹੀਨ। ਜਿਹਦੇ ਵਿੱਚ ਇਹ ਚਾਰੇ ਔਗਣ ਨਾ ਹੋਣ, ਉਹ ਜਨਮ ਮਰਨ ਵਿਹੀਨ ਹੁੰਦਾ। ਜਿਹਦੇ ਚਾਰਾਂ ਚੋਂ ਇੱਕ ਵੀ ਹੋਵੇ, ਉਹ ਤਿੰਨ ਨਾਲ ਦੇ ਹੋਣਗੇ ਹੀ ਹੋਣਗੇ। ਫਿਰ ਜੇ ਚਾਰਾਂ ਚੋਂ ਇੱਕ ਹੈ, ਤਿੰਨੇ ਨੇ, ਚਾਰੇ ਨੇ, ਫਿਰ ਜਨਮ ਮਰਨ ਚ ਹੈ, ਜਨਮ ਮਰਨ ਵਿਹੀਨ। ਜਨਮ ਮਰਨ ਵਿਹੀਨ ਕੌਣ ਹੁੰਦਾ ਹੈ? Nanak ਜਨਮ ਮਰਨ ਵਿਹੀਨ ਨਹੀਂ ਹੈ। ਇਸ ਕਰਕੇ Nanak ਨਿਰੰਕਾਰ ਨਹੀਂ ਹੈ।
ਨਿਰੰਕਾਰ ਹੋ ਗਿਆ ਸੀ Nanak, ਹੁਣ Nanak ਨਿਰੰਕਾਰ ਹੈ। Nanak ਜਿੰਨਾ ਚਿਰ ਸਰੀਰ ਤੇ ਓਨਾ ਚਿਰ ਨਿਰੰਕਾਰ ਨਹੀਂ ਸੀ, ਐਸ ਵਕਤ ਨਿਰੰਕਾਰ। ਉੱਥੇ ਸਾਰੇ ਨਿਰੰਕਾਰ ਨੇ। ਸੱਚਖੰਡ ਵਸੈ ਨਿਰੰਕਾਰ, ਨਿਰੰਕਾਰ ਹੋ ਕੇ ਸੱਚਖੰਡ ਵਸੂਗਾ, ਦੂਆ ਤਾਂ ਵਸ ਨਹੀਂ ਸਕਦਾ।
ਨਿਰੰਕਾਰ।
ਫਿਰ ਉੱਥੇ ਇੱਕ Nanak ਹੈ, ਉੱਥੇ ਤਾਂ ਕਰੋੜਾਂ ਹੀ Nanak ਬੈਠੇ ਨੇ। ਉਹ ਪੰਜ ਤਾਂ ਸਾਡੇ ਪਿੱਛੋਂ ਹੀ ਚਲੇ ਗਏ Nanak, ਉੱਥੇ ਸਿੱਧੇ ਹੀ Nanak ਨਾਂ ਰਖਾ ਕੇ ਪੰਜ ਪਿੱਛੋਂ ਗਏ ਨਹੀਂ ਹਨ। ਛੇ ਛੇ ਗੁਰੂਆਂ ਦੀ ਬਾਣੀ ਨਹੀਂ ਹੈ। ਪਹਿਲਾਂ Nanak ਹੈ, ਪੰਜ ਪਿੱਛੋਂ ਜਿਹੜੇ ਗਏ ਨੇ ਉਹ ਵੀ ਤਾਂ Nanak ਨੇ। ਓਏ Nanak ਨੂੰ ਕਿਤੇ ਹਾਈਲਾਈਟ ਹੋ ਰਿਹਾ ਕੁਛ ਨਾ ਕਰ ਦੇਣ, ਤਾਂ ਉਹਨਾਂ ਨੇ Nanak ਨਾਮ ਰੱਖਿਆ ਸੀ। ਪਰ ਇਹਨਾਂ ਨੇ ਇੱਕ ਨਹੀਂ ਇਹਨਾਂ ਦੇ ਸਮਝ ਆਈ ਵੀ ਗੱਲ ਕੀ ਹੈ। ਉਹ ਸਾਰੇ Nanak ਨੇ ਜਿਹੜੇ ਉੱਥੇ ਬੈਠੇ ਨੇ, ਸਾਰੇ ਰਵਿਦਾਸ ਨੇ ਜਿਹੜੇ ਉੱਥੇ ਬੈਠੇ ਨੇ, ਸਾਰੇ ਰਾਮਦਾਸ ਨੇ ਜਿਹੜੇ ਉੱਥੇ ਬੈਠੇ ਨੇ। ਇਹ ਤਾਂ ਗੁਣਵਾਚਕ ਲਫ਼ਜ਼ ਨੇ, ਸਾਰਿਆਂ ਦੇ Nanak ਵਾਲੇ ਗੁਣ ਨੇ। ਤਾਂ ਪਾਰਲੀਮੈਂਟ ਹੈ, ਜਿਹੜਾ ਪਾਸ ਹੋ ਕੇ ਚਲੇ ਜਾਂਦਾ ਉੱਥੇ ਬਹਿ ਜਾਂਦਾ ਜਾ ਕੇ, ਸਾਰਿਆਂ ਦੀ ਗੱਲ ਇੱਕ ਹੈ। ਹਾਂਜੀ,
ਆਦਿਨਾਥ ਅਗਾਧ ਪੁਰਖ ਸੋ ਧਰਮ ਕਰਮ ਪ੍ਰਵੀਨ।
ਆ ਐਸਾ ਕੌਣ ਹੈ? ਐਸਾ ਆਦਿਨਾਥ ਹੀ ਹੈ, ਹੋਰ ਕੋਈ ਨਹੀਂ ਹੈ ਐਸਾ।
ਆਦਿਨਾਥ ਅਗਾਧ ਪੁਰਖ
ਅਗਾਧ ਪੁਰਖ ਹੈ, ਮਨੁੱਖੀ ਬੁੱਧੀ ਤੋਂ ਪਰੇ ਰਿਹਾ ਉਹ ਹਮੇਸ਼ਾ ਹੀ।
ਸੋ ਧਰਮ ਕਰਮ ਪ੍ਰਵੀਨ।
ਉਹ ਧਰਮ ਕਰਮ ਚ ਪ੍ਰਵੀਨ ਹੈ, ਧਰਮ ਦੇ ਕਰਮ ਉਹ ਜਾਣਦਾ ਕੀ ਕਰਨਾ ਕੀ ਨਹੀਂ ਕਰਨਾ। ਉਹ ਤੇ ਪੁੱਛ ਕੇ ਧਰਮ ਦੇ ਕਰਮ ਕਰੀਦੇ ਨੇ, ਪਹਿਲਾਂ ਆਪਣੀ ਮਰਜ਼ੀ ਨਾਲ ਨਹੀਂ ਸ਼ੁਰੂ ਕਰੀਦੇ। ਸੰਸਾਰ ਨੇ ਆਪਣੀ ਮਰਜ਼ੀ ਨਾਲ ਸ਼ੁਰੂ ਕਰ ਲਏ ਧਰਮ ਕਰਮ। ਉਹਨਾਂ ਨੇ ਕਰ ਦੇਖੋ ਧਰਮ ਕਰਮ ਪ੍ਰਵੀਨ ਹੈ। ਇੱਥੇ ਸਾਡੇ ਕਰਮ ਧਰਮ ਨੇ ਪਖੰਡ, ਕਰਮ ਧਰਮਾਂ ਨੂੰ ਪਖੰਡ ਕਿਹਾ ਆ, ਧਰਮ ਕਰਮ ਨੂੰ ਪਖੰਡ ਨਹੀਂ ਕਿਹਾ ਆ। ਧਰਮ ਕਰਮ ਔਰ ਕਰਮ ਧਰਮ 'ਚ ਫਰਕ ਹੈ। ਇੱਕ ਤਾਂ ਅਸੀਂ ਕਰਮ ਪਹਿਲਾਂ ਸ਼ੁਰੂ ਕਰ ਲਏ, ਧਰਮ ਦਾ ਗਿਆਨ ਹੈ ਨਹੀਂ। ਧਰਮ ਦੀ ਪ੍ਰਾਪਤੀ ਵਾਸਤੇ ਜਿਹੜੇ ਕਰਮ ਕੀਤੇ ਨੇ ਉਹ ਪਖੰਡ ਹੈ। ਇੱਕ ਧਰਮ ਪਹਿਲਾਂ ਸਮਝ ਲਿਆ, ਕਰਮ ਪਿੱਛੋਂ ਕਰਦੇ। ਧਰਮ ਸਮਝ ਲਿਆ ਪਹਿਲਾਂ, ਕਰਮ ਪਿੱਛੋਂ ਕੀਤਾ। ਕਰਮ ਕੀ ਕੀਤਾ? ਧਰਮ ਨੇ ਕੀ ਦੱਸਿਆ ਸਾਨੂੰ? ਉਹਨਾਂ ਕਿਹਾ ਭਾਣੇ 'ਚ ਚੱਲ, ਜਿਉਂ ਤੂੰ ਚਲਾਏ ਤੇ ਮੈਂ ਚੱਲਾਂ, ਆ ਕਰਨਾ ਪਿੱਛੋਂ।
ਸੁਆਮੀ।
ਇਹ ਧਰਮ ਕਰਮ ਹੈ, ਜਿਉਂ ਤੂੰ ਚਲਾਏ ਤੇ ਮੈਂ ਚੱਲਾਂ, ਇਹ ਧਰਮ ਕਰਮ ਹੈ। ਉਹ ਜਿਹੜੇ ਅਸੀਂ ਕਿਰਿਆ ਕਰਮ ਕਰ ਲਏ ਸ਼ੁਰੂ, ਉਹ ਕਰਮ ਧਰਮ ਸੀ। ਕਰਮ ਤੋਂ ਧਰਮ ਤੱਕ ਜਾਣਾ ਉਹ ਸਾਰੇ ਪਖੰਡ ਸੀ। ਜਿਹੜਾ ਇਸ ਗੱਲ ਨੂੰ ਨਹੀਂ ਸਮਝਦਾ, ਸਾਡੇ ਸਾਰਿਆਂ ਮੱਤਾਂ ਨੇ, ਜਿੰਨੇ ਸੰਤ ਨੇ, ਕਰਮ ਧਰਮ ਨੇ, ਉਹਨਾਂ ਕੋਲ ਧਰਮ ਕਰਮ ਨਹੀਂ ਹੈ ਕਿਸੇ ਕੋਲ ਵੀ।
ਇਹ ਗੱਲ ਨਹੀਂ ਸਮਝੇ, ਮਾਲਾ ਫੇਰਨ ਵਾਲਾ ਮਾਲਾ ਫੇਰਨ ਲੱਗ ਗਿਆ, ਪ੍ਰਾਪਤੀ ਉਹ ਤਾਂ ਹੈ ਨਹੀਂ ਕੁਝ ਵੀ। ਕਬੀਰ ਨੇ ਛੱਡੀ ਨਹੀਂ ਮਾਲਾ। ਇਹ ਕੀ ਸੀ? ਕਰਮ ਧਰਮ ਸੀ। ਸਮਾਧੀ ਕਰਮ ਧਰਮ ਹੈ, ਕੁਛ ਨਹੀਂ ਪ੍ਰਾਪਤੀ। ਜਲ ਧਾਰੇ ਚਲੀਸੇ ਵਗੈਰਾ ਸਭ ਕਰਮ ਧਰਮ। ਧਰਮ ਦੀ ਤਾਂ ਪ੍ਰਾਪਤੀ ਉਹ ਨਹੀਂ ਹੋਣੀ ਇਹ ਤੋਂ, ਸੱਚ ਦੀ ਤਾਂ ਧਰਮ ਕੀ ਹੈ? ਸੱਚ। ਸੱਚ ਤੱਕ ਨਹੀਂ ਪਹੁੰਚਿਆ ਜਾ ਸਕਦਾ ਇਦਾਂ। ਸੱਚ ਤੱਕ ਪਹੁੰਚਣ ਵਾਸਤੇ ਸੱਚੀ ਬਾਣੀ, ਸੱਚਾ ਉਪਦੇਸ਼ ਚਾਹੀਦਾ। ਸੱਚ ਸ਼ਬਦ ਬਿਨ ਮੁਕਤ ਨਾ ਕੋਏ, ਕਿਸੇ ਨੂੰ ਮੁਕਤੀ ਨਹੀਂ ਮਿਲਣੀ ਸੱਚ ਉਪਦੇਸ਼ ਤੋਂ ਬਿਨਾਂ। ਸੱਚ ਉਪਦੇਸ਼ Gurbani ਹੈ, ਔਰ ਕੁਝ ਨਹੀਂ ਹੈ। Gurbani ਨੂੰ ਸਮਝਣਾ, ਜੋ Gurbani ਕਹਿੰਦੀ ਉਹ ਕਰਨਾ, ਇਹ ਹੈ ਧਰਮ ਕਰਮ। ਧਰਮ ਨੇ ਜੋ ਕਰਮ ਦੱਸਿਆ ਉਹ ਕਰਨਾ, ਉਹ ਹੈ ਕਰਮ ਧਰਮ। ਕਰਮ ਕੁਝ ਕਰਕੇ ਸੋਚ ਕੇ ਚਿਤਵ ਕੇ ਉਹ ਕਰਨਾ ਵੀ ਧਰਮ ਦੀ ਪ੍ਰਾਪਤੀ ਹੋ ਜੂਗੀ। ਉਹ ਗੱਲ ਉਹ ਤਾਂ ਅੰਦਾਜ਼ੇ ਦੇ ਕਰਮ ਨੇ, ਉਹ ਆਦਮੀ ਦੇ ਲੈਵਲ ਦੇ ਸੋਚੇ ਹੋਏ ਕਰਮ ਨੇ ਉਹ। ਇਸ ਕਰਕੇ ਉਹ ਮਨ ਕੀਆਂ ਮੱਤਾਂ ਨੇ। ਜਿਹੜੇ ਕਰਮ ਸੋਚੇ ਨੇ ਉਹ ਮਰਿਆਦਾ, ਜਿਹਨੇ ਜਿਹੇ ਜਿਹੀ ਸੋਚ ਲਏ ਕਰਮ ਉਹ ਜਿਹੀ ਉਹਦੀ ਮਰਿਆਦਾ ਬਣ ਗਈ। ਜਿੰਨਾ ਚਿਰ ਇਹ ਦੋਹਾਂ ਗੱਲਾਂ ਦਾ ਨਹੀਂ ਪਤਾ ਲੱਗਦਾ, Gurbani ਤਾਂ ਧਰਮ ਕਰਮ ਨੂੰ ਮੰਨਦੀ ਆ, ਕਰਮ ਧਰਮ ਨੂੰ ਮੰਨਦੀ ਹੋਈ ਨਹੀਂ। ਕਰਮ ਧਰਮ ਪਾਖੰਡ ਜੇ ਦੀਸਾ ਤੈਨ ਜਮ ਜਾਗਾਤੀ ਲੁੱਟੈ, ਇਹ ਵੀ ਪੜ੍ਹੀ ਜਾਂਦੇ ਨੇ, ਕਰੀ ਵੀ ਕਰਮ ਧਰਮ ਹੀ ਜਾਂਦੇ ਨੇ, ਪੜ੍ਹੀ ਆ ਜਾਂਦੇ ਨੇ, ਕਰੀ ਵੀ ਉਹੀ ਜਗ੍ਹਾ ਜਾਂਦੇ ਨੇ। ਇਹ ਤਾਂ ਸਮਝੀ ਨਹੀਂ ਗੱਲ ਕੀ ਹੈ। ਹਾਂਜੀ,
ਜੰਤਰ ਮੰਤਰ ਨ ਤੰਤਰ ਜਾਕੋ, ਆਦਿ ਪੁਰਖ ਅਪਾਰ।
ਜੰਤਰ ਮੰਤਰ ਤੰਤਰ ਤਿੰਨੇ ਚੱਲਦੇ ਨੇ ਸਿੱਖਾਂ 'ਚ ਹੁਣ ਤੇ ਹੁਣ ਵੀ ਚੱਲਦੇ ਨੇ ਸੰਤਾਂ 'ਚ। ਜੰਤਰ ਮੰਤਰ ਤੰਤਰ ਨਾ ਜਾਕੋ ਆਦਿ ਪੁਰਖ ਅਪਾਰ।
ਆਦਿ ਪੁਰਖ ਅਪਾਰ।
ਉਹ ਆਦਿ ਪੁਰਖ ਅਪਾਰ ਹੈ ਜਿਹੜਾ ਜੰਤਰ ਮੰਤਰ ਤੰਤਰ ਤੇ ਪਰੇ ਹੈ, ਉਹਦੇ ਤੇ ਕੋਈ ਜੰਤਰ ਮੰਤਰ ਤੰਤਰ ਨਹੀਂ ਚੱਲਦਾ।
ਹਸਤ ਕੀਟ ਵਿਖੇ ਬਸੈ, ਸਭ ਠੌਰ ਮੈਂ ਨਿਰਾਧਾਰ।
ਬਸ ਹਾਥੀ ਦੇ ਲਾਗੇ ਚੀਂਟੀ ਤੱਕ ਸਾਰਿਆਂ ਦੇ ਵਿੱਚ ਵਸਦਾ ਉਹ,
ਸਭ ਠੌਰ ਮੈਂ ਨਿਰਾਧਾਰ।
ਹਰ ਜਗ੍ਹਾ ਵਸਦਾ, ਨਿਰਾਧਾਰ ਲਗਾਤਾਰ ਵਸਦਾ, ਕੋਈ ਆਧਾਰ ਨਹੀਂ ਉਹਦਾ, ਨਿਰਾਧਾਰ ਹੈ। ਉਹਨੂੰ ਆਧਾਰ ਦੀ ਲੋੜ ਨਹੀਂ ਹੈ, ਕਿਸੇ ਆਧਾਰ ਦੀ ਲੋੜ ਨਹੀਂ ਹੈ ਉਹਨੂੰ, ਉਹ ਆਪਣੀ ਸ਼ਕਤੀ ਨਾਲ ਵਸਦਾ। ਕੀ ਆ? ਉਹ ਸ਼ਬਦ ਰੂਪ ਚ ਵਸਦਾ, ਹੁਕਮ ਰੂਪ ਚ ਵਸਦਾ, ਸਾਰਿਆਂ ਦੇ ਅੰਦਰ ਵਿਆਪਕ ਹੈ, ਅੰਤਰਾਤਮਾ ਦੀ ਆਵਾਜ਼। ਬਸ
ਹਸਤ ਕੀਟ ਕੇ ਵਿਖੇ ਬਸੈ, ਸਭ ਠੌਰ ਮੈਂ ਨਿਰਾਧਾਰ।
ਹਸਤ ਕੀਟ ਕੇ ਮੈਂ ਵਸੈ ਸਭ ਸਭ ਠੌਰ ਮੈਂ ਨਿਰਾਧਾਰ, ਨਿਰਾਧਾਰ ਹੋ ਕੇ ਵਸ ਰਿਹਾ ਸਭ ਦੇ ਅੰਦਰ।
ਕੇ ਵਿਖੇ।